ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਕਾਲੀਧਾਰ ਦੀ team, captain Jaspal Singh, captain Jaswant Singh, captain Bhola Singh, ਸੂਬੇਦਾਰ ਮੇਜਰ ਕਰਮਜੀਤ ਸਿੰਘ ਸਾਹਿਬ, ਅੱਜ ਅਸੀਂ ਸਾਰੇ ਹੀ ਸਾਡੇ ਬਹੁਤ ਹੀ ਸਤਿਕਾਰਯੋਗ ਸੂਬੇਦਾਰ ਮੇਜਰ ਪਿਆਰਾ ਸਿੰਘ ਸਾਹਿਬ ਦੇ ਘਰ ਆਏ ਹਾਂ, ਜਿਨ੍ਹਾਂ ਦਾ ਕਿ ਪਿੰਡ ਸਰਾਭਾ, ਸ਼ਹੀਦ ਕਰਤਾਰ ਸਿੰਘ ਸਾਹਿਬ ਦਾ ਸਰਾਭਾ ਪਿੰਡ, ਜਿਹੜਾ ਕਿ ਅੱਜ ਵਰਲਡ ਦੇ ਵਿੱਚ ਇੱਕੋ ਹੀ ਪਿੰਡ ਆ ਜਿਹਨੂੰ ਕਿ ਸ਼ਹੀਦ ਕਰਤਾਰ ਸਿੰਘ ਸਰਾਭੇ ਦੇ ਨਾਂ ਨਾਲ ਜਾਣਿਆ ਜਾਂਦਾ। ਅਸੀਂ ਅੱਜ ਸੂਬੇਦਾਰ ਮੇਜਰ ਪਿਆਰਾ ਸਿੰਘ ਸਾਹਿਬ ਕੋਲੇ ਆਏ ਹਾਂ, ਜਿਨ੍ਹਾਂ ਨੇ ਕਿ ਪਲਟਨ ਦੇ ਵਿੱਚ ਇੱਕ ਬਹੁਤ ਹੀ ਆਲਾ ਦਰਜੇ ਦੀਆਂ ਤਿੰਨ ਗੇਮਾਂ ਕੀਤੀਆਂ, ਜਿਹੜਾ ਕਿ ਤਿੰਨੇ ਹੀ ਸਰਵਿਸ ਤੱਕ ਹੋਇਆ। ਅੱਜ ਅਸੀਂ ਇਹਨਾਂ ਤੋਂ ਆਪਣੇ ਵਿਊ ਲੈਂਦੇ ਹਾਂ ਕਿ ਸਾਹਿਬ ਆਪਣੇ ਬਾਰੇ ਔਰ ਪਲਟਨ ਬਾਰੇ ਵੇਰਵਾ ਦੇਣ ਕਿ ਇਹਨਾਂ ਨੇ ਪਲਟਨ ਦੇ ਵਿੱਚ ਕਦੋਂ ਆਏ, ਕਿੰਨਾ ਇਹਨਾਂ ਦਾ ਨੰਬਰ ਆ, ਔਰ ਪਿੰਡ ਬਾਰੇ ਔਰ ਪਲਟਨ ਬਾਰੇ ਇਹ ਸਪੀਕ ਕਰਨ। ਪਿਆਰਾ ਸਿੰਘ।
ਮੇਰਾ ਨੰਬਰ 4455693, ਆਰਮੀ ਨੰਬਰ JCN 208114, ਸੂਬੇਦਾਰ ਪਿਆਰਾ ਸਿੰਘ। ਮੈਂ ਸਰਾਭੇ ਪਿੰਡ ਦਾ ਵਾਸੀ ਹਾਂ। ਮੈਂ 1971 ਦੇ ਵਿੱਚ 8/5/1971 ਨੂੰ ਫੌਜ 'ਚ ਭਰਤੀ ਹੋਇਆ ਸੀ ਤੇ 8/5/1999 ਨੂੰ ਰਿਟਾਇਰਮੈਂਟ ਹੋਇਆ। ਇਸੇ ਦੌਰਾਨ ਮੈਂ 1972 ਦੇ ਵਿੱਚ 6 ਸਿੱਖ ਬਾਈ ਕਾਲੀਧਾਰ ਪਲਟਨ ਦੇ ਵਿੱਚ ਇੱਕ ਬੱਚਾ ਡਰਾਫਟ ਗਿਆ, ਜੋ ਕਿ ਪਲਟਨ ਸੈਪਰ ਕੈਂਪ ਅਰੁਣਾਚਲ 'ਚ ਮੂਵ ਹੋਣ ਵਾਸਤੇ ਤਿਆਰ ਖੜ੍ਹੀ ਸੀ। ਉਸ ਤੋਂ ਬਾਅਦ ਅਸੀਂ ਅਰੁਣਾਚਲ ਗਏ। ਅਰੁਣਾਚਲ ਤੋਂ ਜਾਣ ਤੋਂ ਬਾਅਦ ਫਿਰ ਅਸੀਂ ਨਾਗਾਲੈਂਡ ਗਏ। ਨਾਗਾਲੈਂਡ ਤੋਂ ਬਾਅਦ ਉੱਥੇ ਆਪਰੇਸ਼ਨ ਬਹੁਤ ਤਕੜਾ ਕੀਤਾ ਨਾਗਾਲੈਂਡ ਵਿੱਚ। ਸਾਡੇ ਸੂਬੇਦਾਰ ਟੂਨੀ ਸਾਹਿਬ ਅਮਰ ਸਿੰਘ, ਜੋ ਕਿ ਉਲਫਾ ਉਗਰਵਾਦੀ ਦੀ ਗੋਲੀ ਲੱਗਣ ਨਾਲ ਸ਼ਹੀਦ ਹੋ ਗਿਆ। ਇੱਕ ਐਚਐਨ ਦਾ ਸਿਪਾਹੀ ਭਾਗ ਸਿੰਘ, ਉਹਦੇ ਵਿੱਚ ਬਾਂਹ ਦੇ ਵਿੱਚ ਗੋਲੀ ਲੱਗਣ ਨਾਲ ਜ਼ਖਮੀ ਹੋ ਗਿਆ। ਮੈਂ ਉਸ ਗੱਡੀ ਦੇ ਵਿੱਚ ਛੁੱਟੀ ਕੱਟ ਕੇ ਸਵਾਰ ਸੀ। ਬਹੁਤ ਹੀ ਦਰਦਨਾਕ ਹਾਦਸਾ ਹੋਇਆ। ਫਿਰ ਵੀ ਕਾਲੀਧਾਰ ਜਵਾਨਾਂ ਨੇ ਉਲਫਾ ਉਗਰਵਾਦੀਆਂ ਨੂੰ ਖਦੇੜ ਕੇ ਪਿੱਛੇ ਭਜਾਇਆ, ਨਹੀਂ ਤਾਂ ਸਾਡਾ ਪਲਟਨ ਦਾ ਬਹੁਤ ਨੁਕਸਾਨ ਹੋ ਜਾਂਦਾ। ਉਸ ਤੋਂ ਬਾਅਦ ਸਾਡੀ ਪਲਟਨ ਫਿਰੋਜ਼ਪੁਰ ਆਈ। 1973 ਤੋਂ ਲੈ ਕੇ 76-77 ਤੱਕ ਫਿਰੋਜ਼ਪੁਰ ਰਹੀ। ਫਿਰੋਜ਼ਪੁਰ ਦੇ ਵਿੱਚ ਮੈਂ ਕਬੱਡੀ ਸ਼ੁਰੂ ਕੀਤੀ। ਕਬੱਡੀ ਸ਼ੁਰੂ ਕਰਨ ਤੋਂ ਬਾਅਦ ਮੈਂ ਉੱਥੋਂ ਕਮਾਂਡ ਤੱਕ ਗਿਆ। ਫਿਰ ਪਲਟਨ ਪੂਰੀ ਗਈ। ਪੂਰੀ ਤੋਂ ਮੈਂ ਇਸ ਤਰ੍ਹਾਂ ਹੀ ਆਪਣੀ ਗੇਮ ਜਾਰੀ ਰੱਖੀ। ਉੜੀ ਤੋਂ ਮੈਂ ਸਰਵਿਸ ਗਿਆ, ਫਿਰ ਫੁੱਟਬਾਲ ਦੇ ਵਿੱਚ ਮੈਂ ਕਮਾਂਡ ਖੇਡਿਆ। ਇਸ ਤਰ੍ਹਾਂ ਪਲਟਨ ਦੇ ਵਿੱਚ ਮੈਂ ਆਪਣੀਆਂ ਗੇਮਾਂ ਬਰਕਰਾਰ ਰੱਖੀਆਂ, ਤਿੰਨ ਗੇਮਾਂ ਹਾਕੀ ਵੀ ਖੇਡਦਾ ਰਿਹਾ। ਅਤੇ ਫਿਰ ਪਲਟਨ ਉੜੀ ਤੋਂ ਬੀਨਾਗੁੜੀ ਪਹੁੰਚੀ। ਬੀਨਾਗੁੜੀ ਸਾਡੀ ਪੂਰੀ ਕਬੱਡੀ ਟੀਮ ਤਿੰਨ ਦਫਾ ਸਰਵਿਸ ਟੀਮ ਸਰਵਿਸ 'ਚ ਖੇਡ ਕੇ ਆਈ ਹੈ। ਜਦੋਂ ਪਲਟਨ ਨਵੀਂ ਹਾਲੇ ਐਡਵਾਂਸ ਪਾਰਟੀ ਉੜੀ ਬੀਨਾਗੁੜੀ ਗਈ ਸੀ ਅਤੇ ਜਨਰਲ ਸਾਹਿਬ ਨੇ ਸਪੈਸ਼ਲ ਬੁਲਾ ਕੇ ਸਾਡੇ ਸੀਓ ਸਾਹਿਬ ਰਵੀ ਕੁਮਾਰ ਸਾਹਿਬ ਨੂੰ ਬਹੁਤ ਹੀ ਵਧਾਈ ਦਿੱਤੀ ਕਿ ਤੁਹਾਡੀ ਪਲਟਨ ਦਾ ਇੱਕ ਕਬੱਡੀ ਟੀਮ ਨੇ ਬਹੁਤ ਹੀ ਆਲਾ ਦਰਜੇ ਦਾ ਖੇਡ ਵਿਖਾਈ। ਇੱਕ ਛੋਟੀ ਜਿਹੀ ਟੁਕੜੀ ਇੰਨਾ ਵੱਡਾ ਕੰਮ ਕਰ ਸਕਦੀ ਪਲਟਨ ਜਦੋਂ ਆਈ ਪਲਟਨ ਉਦੋਂ ਕਿੱਡਾ ਵੱਡਾ ਕੰਮ ਕਰੂਗੀ ਉਹ। ਉਸ ਤੋਂ ਬਾਅਦ ਪਲਟਨ ਆਈ, ਮਹਿੰਦਰ ਆ ਗਈ। ਮਹਿੰਦਰ ਤੋਂ ਬਾਅਦ ਫਿਰ ਆ ਗਈ ਪਠਾਨਕੋਟ 86 'ਚ। ਮੈਂ ਫਿਰ ਅਮਟਾੜ ਚਲਾ ਗਿਆ। ਅਮਟਾੜ ਜਾਣ ਤੋਂ ਬਾਅਦ ਉੱਥੇ ਮੈਂ 2.5 ਮਹੀਨੇ, 2.5 ਸਾਲ ਰਿਹਾ ਅਮਟਾੜ, ਟ੍ਰੇਨਿੰਗ ਵਗੈਰਾ ਅਤੇ ਕਾਫੀ ਕੁਛ ਕੀਤਾ ਉੱਥੇ। ਫਿਰ ਪਲਟਨ 'ਚ ਅਰੁਣਾਚਲ 'ਚ ਆ ਗਿਆ। ਉੱਥੋਂ ਫਿਰ ਮੈਂ ਮੈਨੂੰ ਨੈਸ਼ਨਲ ਦੀ ਅਪਾਇੰਟਮੈਂਟ ਹੋਈ। ਫਿਰ ਪਲਟਨ ਦਿੱਲੀ ਆਈ, ਉੱਥੇ ਮੈਂ SQ ਰਿਹਾ, GQ ਰਿਹਾ, ਸੀਨੀਅਰ JCO ਰਿਹਾ। ਫਿਰ ਮੈਂ ਦਿੱਲੀ ਤੋਂ ਮੈਂ ਸੈਂਟਰ ਪੋਸਟ 'ਤੇ ਚਲਾ ਗਿਆ। ਸੈਂਟਰ 'ਚ ਮੈਂ 4.75 ਸਾਲ SQ ration quarter master ਦੀ ਡਿਊਟੀ ਕਰਕੇ ਆਇਆ ਅਤੇ 99 ਦੇ ਵਿੱਚ ਮੈਂ ਪਲਟਨ ਤੋਂ ਪੈਨਸ਼ਨ ਆ ਗਿਆ। ਧੰਨਵਾਦ, ਮਿਹਰਬਾਨੀ।
ਬਹੁਤ ਹੀ ਵਧੀਆ ਸਰ ਤੁਸੀਂ ਦੱਸਿਆ, ਔਰ ਸਭ ਤੋਂ ਪਹਿਲਾਂ ਕੈਪਟਨ ਜਸਪਾਲ ਸਿੰਘ ਸਾਹਿਬ ਨੇ ਵੀ ਦੱਸਿਆ ਕਿ ਪਿੰਡ ਸਰਾਭਾ ਜੋ ਸ਼ਹੀਦ ਕਰਤਾਰ ਸਿੰਘ ਸਰਾਭਾ ਤੇ ਹੋਰ ਸ਼ਹੀਦਾਂ ਦੇ ਨਾਂ ਦੇ ਨਾਲ ਜੁੜਿਆ ਹੋਇਆ ਹੈ, ਔਰ ਗਦਰੀ ਬਾਬਿਆਂ ਨੇ ਤੇ ਸ਼ਹੀਦ ਕਰਤਾਰ ਸਿੰਘ ਸਰਾਭਾ ਨੇ ਮਿਲ ਕੇ ਇੱਕ ਕਵਿਤਾ ਲਿਖੀ ਸੀ, ਜਿਹੜੀ ਕਿ ਅੱਜ ਤੱਕ ਦੀ ਸਭ ਤੋਂ ਵਧੀਆ ਕਵਿਤਾ ਹੈ।
ਹਾਂ,
ਹਿੰਦ ਵਾਸੀਓ ਰੱਖਣਾ ਯਾਦ ਸਾਨੂੰ, ਕਿਤੇ ਦਿਲਾਂ ਤੋਂ ਨਹੀਂ ਭੁਲਾ ਜਾਣਾ, ਖਾਤਰ ਵਤਨ ਦੀ ਲੱਗੇ ਹਾਂ ਚੜ੍ਹਨ ਫਾਂਸੀ, ਸਾਨੂੰ ਵੇਖ ਕੇ ਨਹੀਂ ਘਬਰਾ ਜਾਣਾ। ਤਾਂ ਇਹ ਦੱਸੋ ਵੀ ਜਿਹੜਾ ਇਹ ਸਰਾਭਾ ਪਿੰਡ ਹੈ, ਤਾਂ ਸ਼ਹੀਦ ਕਰਤਾਰ ਸਿੰਘ ਸਰਾਭਾ ਤੇ ਗਦਰੀ ਬਾਬਿਆਂ ਨੇ ਉਸ ਸਮੇਂ ਜਿਹੜੀਆਂ ਇਹ ਸਤਰਾਂ ਲਿਖੀਆਂ ਸੀ, ਉਹਨਾਂ ਸਤਰਾਂ ਦੇ ਉੱਤੇ ਸਰਾਭਾ ਪਿੰਡ ਦੇ ਜਿਹੜੇ ਜਵਾਨ ਹੈ, ਖਿਡਾਰੀ ਹੈ, ਯੋਧੇ ਹੈ, ਉਹ ਕਿਸ ਤਰੀਕੇ ਦੇ ਨਾਲ ਫੁੱਲ ਚੜਾਉਂਦੇ ਆ?
ਬਾਬੇ ਦੇ ਸ਼ਹੀਦ ਕਰਤਾਰ ਸਿੰਘ ਦੇ ਪੂਰੇ ਸ਼ਰਧਾ ਦੇ ਫੁੱਲ ਚੜ੍ਹਾ ਰਹੇ ਆ। ਪੂਰੇ ਜਿਹੜਾ ਪਿੰਡ ਆ ਉਹਨੂੰ ਸਾਰਾ ਮੰਨਦਾ। ਉਹਦੀਆਂ ਹੁਣ 16 ਨਵੰਬਰ ਨੂੰ ਗੇਮਾਂ ਹੋਣੀਆਂ ਪਹਿਲਾਂ, ਫਿਰ ਉਹਦੀ ਬਰਸੀ ਮਨਾਈ ਜਾਣੀ ਆ। ਬਹੁਤ ਹੀ ਉਤਸ਼ਾਹ ਦੇ ਨਾਲ ਬਰਸੀ ਮਨਾਈ ਜਾਂਦੀ ਹੈ, ਬਹੁਤ ਹੀ ਉਤਸ਼ਾਹ ਦੇ ਨਾਲ ਖੇਡਾਂ ਕਰਵਾਈਆਂ ਜਾ ਰਹੀਆਂ, ਬਹੁਤ ਦੂਰੋਂ ਦੂਰੋਂ ਟੀਮਾਂ ਆਉਂਦੀਆਂ ਅਤੇ ਹਾਕੀ ਵੀ ਗੋਲਡ ਕੱਪ ਹੁੰਦਾ ਔਰ ਫੁੱਟਬਾਲ ਵੀ ਗੋਲਡ ਕੱਪ ਹੁੰਦਾ। ਬਹੁਤ ਹੀ ਭਾਰੇ ਇਨਾਮ ਦਿੱਤੇ ਜਾਂਦੇ ਨੇ ਬਹੁਤ ਹੀ ਸ਼ਲਾਘਾਯੋਗ ਗੇਮਾਂ ਕਰਵਾਈਆਂ ਜਾਂਦੀਆਂ ਨੇ। ਬਹੁਤ ਦੂਰੋਂ ਦੂਰੋਂ ਟੀਮਾਂ ਆਉਂਦੀਆਂ ਨੇ, ਠੀਕ ਹੈ। ਕਬੱਡੀ ਗੋਲਡ ਕੱਪ ਵੀ ਕਰਾਉਂਦੇ ਨੇ। ਬਹੁਤ ਦੂਰੋਂ ਦੂਰੋਂ ਕਬੱਡੀ ਖਿਡਾਰੀ ਆ ਕੇ ਆਪਣੇ ਜਲਵੇ ਦਿਖਾਉਂਦੇ ਨੇ।
ਤਾਂ ਅਸੀਂ ਇਹ ਕਹਿ ਸਕਦੇ ਹਾਂ ਕਿ ਸਾਰੇ ਹੀ ਇਸ ਨਗਰ ਦੇ ਲੋਕ, ਇਸ ਇਲਾਕੇ ਦੇ ਲੋਕ ਤੇ ਪੂਰੀ ਜਿਹੜੀ ਸਮਸਤ ਕਾਇਨਾਤ ਹੈ, ਉਹ ਆਪਣੇ ਆਪਣੇ ਤਰੀਕੇ ਦੇ ਨਾਲ ਸ਼ਹੀਦ ਕਰਤਾਰ ਸਿੰਘ ਸਰਾਭਾ ਦੀ ਸ਼ਹਾਦਤ ਨੂੰ ਯਾਦ ਕਰਦੇ ਆ ਤੇ ਉਹਨਾਂ ਦੀ ਸੋਚ ਨੂੰ ਅੱਗੇ ਲਿਜਾਂਦੇ ਆ। ਤੁਹਾਡਾ ਬਹੁਤ ਬਹੁਤ ਧੰਨਵਾਦ ਹੈ ਜੀ।
ਠੀਕ ਹੈ ਜੀ, ਮਿਹਰਬਾਨੀ, thank you.